ਬਾਬਾ ਜ਼ੁਰਾਵਰ ਸਿੰਘ ਤੇ ਅੰਤਨਦਨ ਬਾਬਾ ਸ਼੍ਰੀ ਫਤੇ ਸਿੰਘ ਜੀ ਸਾਹਿਬ ਦੀ ਯਾਦ ਜਿਹੜਾ ਸ਼ਹੀਦੀ ਦਿਵਸ ਸੀ ਅੱਜ ਉਹਨਾਂ ਦਾ ਅੱਜ ਇਹ ਉਹੀ ਦਿਨ ਹੈ ਜਿਸ ਦਿਨ ਸਾਡੇ ਮਲੇਰ ਕੋਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਰਾ ਮਾਰਿਆ ਤੇ ਇਸੇ ਦਿਨ ਉਹਨਾਂ ਨੂੰ ਸ਼ਹਾਦਤ ਸੁਣਾਈ ਗਈ ਸੀ ਤੇ ਇਹ ਅੱਜ ਸਾਡੇ ਲੋਕਾਂ ਚ ਜਿਹੜੇ ਮੁਸਲਮਾਨ ਭਾਈਚਾਰਾ ਹੈ ਇਹ ਸਾਰੇ ਮਿਲ ਕੇ ਆਪਸੀ ਮਿਲ ਕੇ ਉਸੇ ਜਿਹੜੇ ਕੜੀ ਦੇ ਅੱਗੇ ਇਹ ਹਾ ਦਾ ਨਾਰਾ ਮਾਰੇ ਨੇ ਕਿ ਅੱਜ ਵੀ ਜਿਹੜੇ ਮੁਸਲਮਾਨ ਨੇ ਉਹ ਉਹਨਾਂ ਦੇ ਲਈ ਸਦਭਾਵਨਾ ਰੱਖਦੇ ਨੇ ਤੇ ਹਮੇਸ਼ਾ ਇਹ ਸਦਭਾਵਨਾ ਬਰਕਰਾਰ ਰਹੇਗੀ ਕਿਉਂਕਿ ਉਹਨਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਸੀ ਔਰ ਇਹ ਜ਼ੁਲਮ ਦੇ ਜਿਹੜੇ ਖਿਲਾਫ ਆਵਾਜ਼ ਹੈ ਹਮੇਸ਼ਾ ਉੱਚੁੱਕੀ ਜਾਂਦੀ ਰਹੇਗੀ ਔਰ ਇਸਲਾਮ ਵੀ ਇਸ ਚੀਜ਼ ਨੂੰ ਤਵੱਜੋ ਦਿੰਦਾ ਹੈ ਔਰ ਇਸਲਾਮ ਚ ਹੈ ਕਿ ਜੇ ਕਿਸੇ ਬੱਚੇ ਤੇ ਜ਼ੁਲਮ ਕੀਤਾ ਜਾਂਦਾ ਹੈ ਤਾਂ ਅਸੀਂ ਉਹਦੇ ਨਾਲ ਨਹੀਂ ਖੜ ਸਕਦੇ ਉਹ ਮੁਸਲਮਾਨ ਹੋ ਹੀ ਨਹੀਂ ਸਕਦਾ ਜਿਹੜਾ ਕਿਸੇ ਦੇ ਭਰਾ ਜਾਂ ਬਾਪ ਦੇ ਲਈ ਸਜ਼ਾ ਉਹ ਬੱਚਿਆਂ ਨੂੰ ਦਿੱਤੀ ਜਾਵੇ ਜੋ ਮਲੇਰਕੋਟ ਰਾਜ ਦੀ ਪਵਿੱਤਰ ਧਰਤੀ ਜਿੱਥੋਂ ਸਹਿਬਜ਼ਾਦਿਆਂ ਨੂੰ ਜਦੋਂ ਸਜ਼ਾ ਇਹ ਮੁਕਰਰ ਕਰਨ ਲੱਗੇ ਸੀ ਉਨ੍ਹਾਂ ਦੇ ਹੱਕ ਦੇ ਵਿੱਚ ਆਦਾ ਨਾਹਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਦੀ ਧਰਤੀ ਦੇ ਉੱਤੇ ਮੈਡਮ ਜ਼ਹਿਦਾ ਸੁਲੇਮਾਨ ਜੋ ਸਰੋਮਣੀ ਕਾਲੀ ਦਲ ਦੀ ਰਹਿਨਮਾਈ ਕਰਦੇ ਨੇ ਉਨ੍ਹਾਂ ਦੀ ਗਵਾਈ ਦੇ ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਦੋਸਤਾਨਾ ਸਬੰਧਾਂ ਦੇ ਤਹਿਤ ਇੱਕ ਆਸੀ ਭਾਈਚਾਰੇ ਨੂੰ ਕਾਇਮ ਰੱਖਣ ਦੇ ਤਹਿਤ ਬਹੁਤ ਵੱਡੀ ਉਦਾਹਰਣ ਹੈ ਅੱਜ ਕਿ ਇੰਨਾ ਵੱਡਾ ਲੰਗਰ ਚਲਾਇਆ ਗਿਆ ਆਦਾ ਪਕਾਉਣਿਆਂ ਦਾ ਪਰੈਡਾ ਦਾ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਤੇ ਲੋਕ ਆਏ ਨੇ ਇਹ ਬਹੁਤ ਇਹਨਾਂ ਦਾ ਸਲੰਘਾਯੋਗ ਉਪਰਾਲਾ ਹੈ ਜਿਹੜੇ ਆਪਣੇ ਲੀਡਰ ਨੇ ਇਹਨਾਂ ਨੂੰ ਇਹੋ ਜੇ ਕੰਮ ਕਰਨੇ ਚਾਹੁੰਦੇ ਨੇ ਕੁਝ ਦਿਨ ਪਹਿਲਾਂ ਇਹਨਾਂ ਨੇ ਭਾਵੇਂ ਬਾਦਲ ਸਾਹਿਬ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਾਇਆ ਸੀ ਜਿਹੜਾ ਇੱਕ ਬਲੱਖਣ ਕੰਮ ਸੀਗਾ ਅੱਜ ਵੀ ਇਹਨਾਂ ਨੇ ਬਲੱਖਣ ਸਖਸੀਅਤ ਦੇ ਤੌਰ ਤੇ ਕੰਮ ਕੀਤਾ ਅਸੀਂ ਮੈਡਮ ਚਹਿਦਾ ਸੁਲੇਮਾਨ ਨਾਲ ਹਮੇਸ਼ਾ ਨਾਲ ਆ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਇਲਾਕੇ ਦੀ ਰਹਿਨਮਾਈ ਕਰਦੇ ਨੇ ਪਾਰਟੀ ਨੂੰ ਵੀ ਚਾਹੀਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਉਣ ਵਾਲੇ ਸਮੇਂ ਭਵਿੱਖ ਦਾ ਸਾਡਾ ਇਥੋਂ ਦੇ ਅਗਵਾਈ ਕਰਤਾ ਬਣਾਇਆ ਜਾਵੇ ਆ ਯਾਰ ਹਾਂ ਸਿਆਦ ਕੀ ਕਹੋਂਗੇ ਪਹਿਲਾਂ ਤਾਂ ਇੱਥੇ ਲੰਗਰ ਲਗਾਇਆ ਗਿਆ ਅੱਜ ਮੁਸਲਮ ਭਾਈਚਾਰੇ ਵੱਲੋਂ ਕਿੰਨਾ ਕਿ ਜ਼ਿਆਦਾ ਜਿਹੜਾ ਹੈਗਾ ਅੱਗੇ ਵੀ ਲਾਉਣੇ ਹੋ ਹਾਂਜੀ ਇਹ ਜਿਹੜਾ ਲੰਗਰ ਲਾਇਆ ਗਿਆ ਇਹ ਤਾਂ ਸ਼ਹੀਦਾਂ ਦੀ ਯਾਦ ਵਿੱਚ ਸਾਹਿਬਜ਼ਾਦੇ ਸੀ ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਸਾਡੇ ਵਰਗੀ ਜਿਹੜੀ ਪੀੜ੍ਹੀ ਹੈ ਜਿਹੜੀ ਕਿਤਾਬਾਂ ਨਾਲ ਇਹਨਾਂ ਨਹੀਂ ਜੁੜੀ ਹੁੰਦੀ ਇਹ ਜਿਹੜੇ ਲੰਗਰ ਨੇ ਇਹਨਾਂ ਨਾਲ ਆਪਾਂ ਯਾਦ ਰੱਖ ਸਕਦੇ ਆ ਸਾਡੇ ਵਰਗੇ ਹੋਰ ਵੀ ਜਵਾਨ ਆਂਦੇ ਨੇ ਹੋਰ ਛੋਟੇ ਬੱਚੇ ਆਂਦੇ ਨੇ 5-5 10-10 ਸਾਲਾਂ ਦੇ ਉਹ ਪੁੱਛਦੇ ਨੇ ਵੀ ਕਿਉਂ ਆ ਲੰਗਰ ਲਗਾਇਆ ਗਿਆ ਇਹਦੇ ਕਰਕੇ ਆਪਾਂ ਜਿਹੜੇ ਆਪਣੇ ਪੁਰਾਣੇ ਜਿਹੜੇ ਵੀਰ ਸੀਗੇ ਆ ਆਪਣੀ ਜਿਹੜੀ ਹਿਸਟਰੀ ਸੀ ਉਹਦੇ ਨਾਲ ਆਪਾਂ ਰੂਬਰੂ ਰਹਨੇ ਆ ਆਪਾਂ ਉਹਨੂੰ ਯਾਦ ਰੱਖਦੇ ਆ ਠੀਕ ਹੈ ਔਰ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਾਂ ਕਿੱਥੋਂ ਉੱਠੇ ਹੋਏ ਆ ਕਿ ਕੀ ਆਪਣੀ ਵਿਚਾਰਧਾਰਾ ਹੋਣੀ ਚਾਹੀਦੀ ਹੈ ਦੂਸਰਾ ਜਿਹੜਾ ਮਲੇਰਕੋਟਲੇ ਦੇ ਵਿੱਚ ਲੰਗਰ ਲਗਾਇਆ ਗਿਆ ਸਿਰਫ ਆਪਣੇ ਦੇਸ਼ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਕਾਇਮ ਕਰਨ ਵਾਸਤੇ ਹੀ ਲੰਗਰ ਲਗਾਇਆ ਗਿਆ